ਦੁੱਧ ਦੇ ਰੇਟ ਵੀ ਜਿਹੜੇ ਕਿ ਹੁਣ ਵੱਧ ਗਏ ਨੇ, ਲੋਕਾਂ ਦੀਆਂ ਜੇਬਾਂ ਤੇ ਹੁਣ ਮਹਿੰਗਾਈ ਦਾ ਹੋਰ ਅਸਰ ਪਵੇਗਾ। ਆਮ ਲੋਕ ਪਹਿਲਾਂ ਹੀ ਮਹਿੰਗਾਈ ਦੀ ਮਾਰ ਝੱਲ ਰਹੇ ਸਨ, ਤਾਂ ਇਸੇ ਵਿਚਾਲੇ Punjab ਦੇ ਵਿੱਚ ਆਮ ਲੋਕਾਂ ਨੂੰ ਮਹਿੰਗਾਈ ਦਾ ਇੱਕ ਹੋਰ ਵੱਡਾ ਝਟਕਾ ਲੱਗਿਆ। ਜੀ ਹਾਂ, ਵੇਰਕਾ ਨੇ ਆਪਣੇ ਗਾਹਕਾਂ ਨੂੰ ਵੱਡਾ ਝਟਕਾ ਦਿੱਤਾ ਹੈ। ਵੇਰਕਾ ਦੁੱਧ ਖਰੀਦਣਾ ਹੁਣ ਮਹਿੰਗਾ ਹੋ ਗਿਆ ਹੈ। ਦੁੱਧ ਦੀਆਂ ਕੀਮਤਾਂ ਦੇ ਵਿੱਚ ਦੋ ਰੁਪਏ ਦਾ ਵਾਧਾ ਕੀਤਾ ਗਿਆ ਹੈ। ਦੱਸ ਦਿੰਦੇ ਹਾਂ ਕਿ ਵੇਰਕਾ ਦੁੱਧ ਦੋ ਰੁਪਏ ਪ੍ਰਤੀ ਲੀਟਰ ਮਹਿੰਗਾ ਰਹੇਗਾ। ਚੰਡੀਗੜ੍ਹ ਦੇ ਵਿੱਚ ਵੀ ਵੇਰਕਾ ਦੇ ਦੁੱਧ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ ਹੈ ਤੇ ਦੁੱਧ ਦੇ ਸਾਰੇ ਵੇਰੀਐਂਟ ਮਹਿੰਗੇ ਹੋ ਗਏ ਨੇ। ਤੇ ਇੱਥੇ ਇਹ ਵੀ ਦੱਸ ਦਈਏ ਕਿ ਦੁੱਧ ਦੇ ਵਧੇ ਰੇਟ ਜਿਹੜੇ ਕਿ ਹੁਣ ਲਾਗੂ ਹੋਣਗੇ, ਹੁਣ ਲੋਕਾਂ ਤੇ ਇਸ ਦਾ ਅਸਰ ਜਿਹੜਾ ਕਿ ਦੇਖਣ ਨੂੰ ਮਿਲੇਗਾ। ਖਾਸ ਤੌਰ ਤੇ ਇਸ ਦੇ ਤੀਹ ਅਪ੍ਰੈਲ ਤੋਂ ਵੇਰਕਾ ਦੇ ਰੇਟਾਂ ਦੇ ਵਿੱਚ ਵਾਧਾ ਦਰਜ ਜਿਹੜਾ ਕਿ ਸ਼ੁਰੂ ਕਰ ਦਿੱਤਾ ਜਾਵੇਗਾ। ਇੱਥੇ ਇਹ ਵੀ ਦੱਸਣਯੋਗ ਹੈ ਕਿ ਵੇਰਕਾ ਸਟੈਂਡਰਡ ਹਰਾ ਪੈਕਟ ਇਕੱਤੀ ਰੁਪਏ ਅੱਧਾ ਲੀਟਰ ਕੀਤਾ ਹੈ, ਤਾਂ ਇਸ ਦੇ ਨਾਲ ਹੀ ਡਬਲ ਟੋਟ ਇਕੱਤੀ ਰੁਪਏ ਅੱਧਾ ਲੀਟਰ ਕਰ ਦਿੱਤਾ ਗਿਆ, ਤਾਂ ਇਸ ਤੋਂ ਇਲਾਵਾ ਫੁੱਲ ਕਰੀਮ ਚੌਂਤੀ ਰੁਪਏ ਅੱਧਾ ਲੀਟਰ ਕੀਤਾ ਗਿਆ। ਤਾਂ ਹੁਣ ਜਿੱਥੇ ਮਹਿੰਗਾਈ ਦੀ ਮਾਰ ਲੋਕੀ ਪਹਿਲਾਂ ਹੀ ਝੱਲ ਰਹੇ ਸੀ, ਤਾਂ ਇਸ ਦੇ ਵਿਚਾਲੇ ਹੁਣ ਇਹ ਵੀ ਇੱਕ ਵੱਡਾ ਝਟਕਾ ਲੋਕਾਂ ਨੂੰ ਜਿਹੜਾ ਕਿ ਵੇਰਕਾ ਦੇ ਵੱਲੋਂ ਦਿੱਤਾ ਗਿਆ।